ਜੀ ਵੀਰ ਜੀ, ਆਪਾਂ ਤੁਹਾਨੂੰ ਅੱਜ ਆਂਡਰੂ ਨੇ ਬਾਈ ਸਾਰੇ ਬੱਕਰੇ?
ਦੋ ਆਂਡੂ ਆ ਵੀਰੇ, ਆ ਖੱਸੀ ਹੈ।
ਠੀਕ ਆ ਬਾਈ, ਦੇਖ ਸਕਦੇ ਹੋ ਬਾਈ ਪਹੁੰਚਿਆ ਹੋਇਆ ਕਾਲੇਕੇ ਪਿੰਡ ਬੱਕਰੇ ਲੈ ਕੇ। ਬੱਕਰੇ ਕੀ ਨੇ ਬਾਈ, ਘੋੜਿਆਂ ਵਰਗੇ ਬੱਕਰੇ ਨੇ, ਤੁਹਾਨੂੰ ਦਿਖਾਉਣੇ ਆ ਅੱਜ ਆਪਾਂ। ਪੂਰੇ ਟੌਪ ਕੁਆਲਿਟੀ ਦੇ ਬੱਕਰੇ ਨੇ ਬਾਈ, ਦੇਖ ਸਕਦੇ ਹੋ। ਬਾਈ, ਇਹਦੀ ਕੀ ਡਿਮਾਂਡ ਕਰਦਾਗਾ?
ਇਹਦੀ ਡੇਢ ਲੱਖ ਰੁਪਏ ਵੀਰੇ ਡਿਮਾਂਡ।
ਡੇਢ ਲੱਖ ਰੁਪਏ ਡਿਮਾਂਡ ਕਰਦਾ ਬਾਈ ਬਾਈ ਇਹਦੀ। ਦੇਖ ਸਕਦੇ ਹੋ ਬੱਕਰਾ। ਕਿੰਨੇ ਟਾਈਮ ਦਾ ਬਾਈ ਇਹ?
ਇਹ ਛੇ ਦੰਦ ਪੂਰੇ ਹੋ ਗਿਆ ਵੀਰੇ।
ਛੇ ਦੰਦ ਪੂਰੇ ਹੋ ਗਿਆ। ਇਹ ਬਾਈ ਕਿਵੇਂ ਖੱਸੀ ਆ?
ਅੱਠ ਦੰਦ ਪੂਰੇ ਹੋ ਗਿਆ ਵੀਰੇ ਇਹ।
ਖੱਸੀ ਆ ਕਿ ਆਂਡਰੂ ਆ ਇਹ?
ਇਹ ਆਂਡੂ ਆ ਵੀਰੇ।
ਇਹ ਆਂਡਰੂ ਆ ਬਾਈ, ਦੇਖ ਸਕਦੇ ਹੋ। ਆਹ ਬੱਕਰਾ ਬਾਈ ਜੈਡ ਬਲੈਕ ਆ।
ਇਹ ਵੀ ਆਂਡੂ ਆ ਵੀਰੇ।
ਇਹ ਵੀ ਆਂਡਰੂ ਆ ਬਾਈ ਬੱਕਰਾ, ਦੇਖ ਸਕਦੇ ਹੋ ਤੁਸੀਂ। ਟੈਸਟੀਕਲ ਚੈੱਕ ਕਰ ਸਕਦੇ ਹੋ ਬਾਈ ਬੱਕਰੇ ਦੀ ਹਾਈਟ। ਜੇ ਬਾਈ ਗੱਲ ਕਰੀਏ ਆਪਾਂ ਇਹਦੀ ਹਾਈਟ ਦੀ, ਕਿੰਨੀ ਹਾਈਟ ਹੋਊਗੀ?
ਹਾਈਟ ਵੀਰੇ ਚੁਤਾਲੀ ਪਲੱਸ ਹੈ ਇਹਦੀ ਹੁਣ।
ਚੁਤਾਲੀ ਪਲੱਸ ਹਾਈਟ ਹੈਗੀ ਆ ਬਾਈ ਬੱਕਰੇ ਦੀ, ਦੇਖ ਸਕਦੇ ਹੋ। ਖੜ ਜਾ ਬਾਈ ਇੱਕ ਮਿੰਟ ਇੱਥੇ। ਦੇਖ ਸਕਦੇ ਹੋ ਬਾਈ। ਇਹਦੀ ਕੀ ਡਿਮਾਂਡ ਆ ਬਾਈ?
ਇਹਦੀ ਸਵਾ ਦੋ ਲੱਖ ਰੁਪਏ ਵੀਰੇ।
ਹੈ?
ਸਵਾ ਦੋ ਲੱਖ।
ਸਵਾ ਦੋ ਲੱਖ ਰੁਪਇਆ ਬਾਈ, ਦੇਖ ਸਕਦੇ ਹੋ। ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ?
ਕੋਈ ਨਾ ਵੀਰੇ, ਰਿਆਇਤ ਕਰਾਂਗੇ ਲਾਜ਼ਮੀ।
ਠੀਕ ਆ ਬਾਈ, ਦੇਖ ਸਕਦੇ ਹੋ ਤੁਸੀਂ। ਆਹਾ ਬਾਈ ਬੱਕਰਾ?
ਇਹ ਖੱਸੀ ਆ ਵੀਰੇ।
ਇਹ ਖੱਸੀ ਆ ਬਾਈ, ਲਾਲ ਰੰਗ ਦੇ ਵਿੱਚ ਬਾਈ, ਦੇਖ ਸਕਦੇ ਹੋ ਖੱਸੀ ਬੱਕਰਾ ਗਾ। ਹਾਈਟ ਇਹਦੀ ਕਿੰਨੀ ਹੋਊ ਬਾਈ?
ਇਹਦੀ ਤਰਤਾਲੀ ਵੀਰੇ।
ਤਰਤਾਲੀ ਹਾਈਟ ਆ ਇਹਦਾ। ਜੇ ਆਪਾਂ ਵਜਨ ਦੀ ਗੱਲ ਕਰੀਏ ਬਾਈ, ਵਜਨ ਕਿੰਨਾ ਕੁ ਹੋਊਗਾ?
ਵਜਨ ਦਾ ਆਈਡੀਆ ਕੁਇੰਟਲ ਦੇ ਨੇੜੇ ਤੇੜੇ ਵੀਰੇ।
ਕੁਆਂਟਲ ਦੇ ਨੇੜੇ ਤੇੜੇ ਬਾਈ ਵਜਨ ਹੋਊ ਬਾਈ ਕਹਿੰਦਾ, ਦੇਖ ਸਕਦੇ ਹੋ ਤੁਸੀਂ। ਮੁੱਲ ਕਿੰਨਾ ਕਰਿਆ ਬਾਈ ਇਹਦਾ?
ਇਹਦਾ ਸਵਾ ਲੱਖ ਰੁਪਏ ਵੀਰੇ।
ਸਵਾ ਲੱਖ ਰੁਪਏ ਮੁੱਲ ਬਾਈ, ਦੇਖ ਸਕਦੇ ਹੋ। ਮਾੜਾ ਖੜਾ ਕਰੀਏ ਤੈਨੂੰ। ਦੇਖ ਸਕਦੇ ਹੋ ਝਾਲਰ ਝੂਲਰ ਬਾਈ ਬੱਕਰੇ ਦੇ ਪੂਰੀ ਵਧੀਆ ਝਾਲਰ ਆ ਗਈ, ਦੇਖ ਸਕਦੇ ਹੋ ਤੁਸੀਂ। ਹੋਰ ਕਿਹੜਾ ਬਾਈ ਬੱਕਰਾ ਇੱਕ?
ਹੋਰ ਆ ਮਗਰ ਖੜਾ ਲਾਲ।
ਆਹਾ, ਇਹਦੀ ਕੀ ਡਿਮਾਂਡ ਆ ਬਾਈ?
ਇਹਦੀ ਡੇਢ ਲੱਖ ਰੁਪਏ ਵੀਰੇ।
ਡੇਢ ਲੱਖ ਰੁਪਈਆ। ਇਹ ਵੀ ਆਂਡਰੂ ਆ ਹਨਾ?
ਹਾਂ, ਇਹ ਆਂਡੂ।
ਬੱਕਰਾ ਦੇਖ ਸਕਦੇ ਹੋ ਬਈ। ਇਹਦੀ ਹਾਈਟ ਕਿੰਨੀ ਹੋਊਗੀ?
ਇਹਦੀ ਬਿਆਲੀ।
ਬਿਆਲੀ ਇੰਚ ਹਾਈਟ ਆ ਬਈ। ਬੱਕਰਾ ਦੇਖ ਸਕਦੇ ਹੋ, ਪੂਰਾ ਸਾਹਣ ਵਰਗਾ ਬੱਕਰਾ ਗਾ। ਪਿੰਡ ਕਿਹੜਾ ਬਾਈ?
ਪਿੰਡ ਮਾੜੀ ਆ ਵੀਰੇ ਆਪਣਾ।
ਮਾੜੀ ਕਿਹੜੇ ਜ਼ਿਲ੍ਹੇ ਚ ਪੈ ਜਾਂਦਾ ਬਾਈ?
ਬਠਿੰਡਾ ਜ਼ਿਲ੍ਹਾ, ਨੇੜੇ ਮੌੜ ਮੰਡੀ।
ਪੈ ਜਾਂਦਾ ਬਾਈ। ਪਿੰਡ ਬਾਈ ਦਾ ਮਾੜੀ ਆ। ਜਿੰਨੇ ਬੱਕਰੇ ਦਿਖਾਏ ਨੇ ਬਾਈ, ਸੋ ਤੁਸੀਂ ਆਪਣੀ ਵੀਡੀਓ ਦੇਖ ਕੇ ਕਾਲ ਕਰੋਗੇ ਜਿਹੜੀ ਤੇ ਵੀ ਇਹਨੂੰ ਬਾਈ ਨੂੰ, ਬਾਈ ਕਹਿੰਦਾ ਤਾਂ ਲੈਸ ਕਰ ਦਾਂਗੇ ਆਪਾਂ। ਹੋਰ ਦਿਖਾ ਬਾਈ ਬੱਕਰੇ ਕਿਹੜੇ ਨੇ।
ਓਏ।
ਆਹ ਬੱਕਰਾ ਬਾਈ ਬਾਈ ਕੋਲੇ ਆਂਡਰੂ, ਦੇਖ ਸਕਦੇ ਹੋ ਤੁਸੀਂ। ਇਹਦੀ ਕੀ ਡਿਮਾਂਡ ਕਰਦੇ ਹੋ ਬਾਈ?
ਇਹਦੀ ਵੀਡੀਓ ਦਾ ਹੈਂ?
ਕੀ ਡਿਮਾਂਡ ਹੈ ਇਹਦੀ?
ਇਹਦੀ ਕੀ ਡਿਮਾਂਡ ਆ ਹਰਮਨ? ਪਚਾਸੀ ਹਜ਼ਾਰ ਰੁਪਏ ਵੀਰੇ ਇਹਦੀ।
ਪਚਾਸੀ ਹਜ਼ਾਰ ਰੁਪਏ ਡਿਮਾਂਡ ਕਰਦਾ ਬਾਈ। ਜੇ ਗੱਲ ਕਰੀਏ ਬਾਈ ਇਹਦੀ ਹਾਈਟ ਦੀ?
ਹਾਈਟ ਇਹਦੀ ਤਕਰੀਬਨ ਕਿੰਨੀ ਆ? ਬਿਆਲੀ ਇੰਚ ਹੈ।
ਬਿਆਲੀ ਪਲੱਸ ਹੀ ਹੋਊਗੀ।
ਹਾਂ ਹਾਂ ਬਿਲਕੁਲ।
ਹਾਂ, ਦੇਖ ਸਕਦੇ ਹੋ, ਨੱਕ ਨਕੌੜਾ ਚੈੱਕ ਕਰ ਸਕਦੇ ਹੋ। ਲਾਲ ਅੱਖ ਦੇ ਵਿੱਚ ਆ ਬਈ ਬੱਕਰਾ, ਦੇਖ ਸਕਦੇ ਹੋ ਤੁਸੀਂ। ਮੱਥੇ ਮੁੱਥੇ ਦਾ ਬਾਈ। ਹੋਰ ਦਿਖਾ ਦਿਓ ਬਾਈ ਬੱਕਰਾ ਕੋਈ। ਆਹ ਦੇਖ ਸਕਦੇ ਹੋ ਬਾਈ ਬੱਕਰਾ ਇੱਕ ਡੱਬਾ।
ਇਹ ਖੀਰਾ ਬੱਚਾ ਵੀਰੇ।
ਇਹ ਖੀਰਾ ਕਿੰਨੇ ਟਾਈਮ ਦਾ ਬਾਈ ਇਹ?
ਖੀਰਾ ਬੱਚਾ ਦਸ ਮਹੀਨਿਆਂ ਦਾ ਇਹ।
ਦਸ ਮਹੀਨਿਆਂ ਦਾ ਬੱਚਾ ਬਾਈ। ਇਹਦੀ ਡਿਮਾਂਡ ਕੀ ਆ ਬਾਈ?
ਇਹਦੀ ਪਚਵੰਜਾ ਹਜ਼ਾਰ ਰੁਪਇਆ।
ਇਹਦੀ ਪਚਵੰਜਾ ਹਜ਼ਾਰ ਰੁਪਿਆ। ਬਾਕੀ ਮਾੜਾ ਮੋਟਾ ਕਰ ਲਓਗੇ?
ਹਾਂ, ਲੈਸ ਹੋ ਜੂ, ਹਾਂ ਹਾਂ।
ਠੀਕ ਆ ਬਾਈ। ਆਹ ਬੱਕਰਾ ਬਾਈ?
ਚਲੋ ਹੋਰ।
ਦੇਖ ਸਕਦੇ ਹੋ ਬਾਈ ਝੱਲ ਝੁੱਲ ਬੱਕਰੇ। ਇਹ ਵੀ ਆਂਡਰੂ ਆ ਬਾਈ?
ਆਂਡੂ ਆ ਵੀਰੇ ਇਹ।
ਠੀਕ ਆ ਬਾਈ, ਜੈਡ ਬਲੈਕ ਬੱਕਰਾ ਹੈਗਾ, ਦੇਖ ਸਕਦੇ ਹੋ ਤੁਸੀਂ, ਪੂਰਾ ਘੈਂਟ ਬੱਕਰਾ ਹੈਗਾ।
ਇੱਕੋ ਹੀ ਖੱਸੀ ਹੈ।
ਇਹਦੀ ਡਿਮਾਂਡ ਕੀ ਆ ਬਾਈ?
ਇਹਦੀ ਸਵਾ ਲੱਖ ਰੁਪਏ ਦੀ ਵੀਰੇ।
ਇਹਦੀ ਸਵਾ ਲੱਖ ਰੁਪਏ ਡਿਮਾਂਡ ਆ ਬਾਈ।
ਇਹ ਮੁਸਤਾਖ ਵਾਲੀ ਬਲੱਡ ਲਾਈਨ ਦਾ ਬੱਚਾ ਹੈਗਾ।
ਠੀਕ ਆ ਬਾਈ, ਦੇਖ ਸਕਦੇ ਹੋ, ਮਸਤਾਕ ਦੀ ਬਲੱਡ ਲਾਈਨ ਤੇ ਬੱਕਰਾ ਬਾਈ। ਇਹਦਾ ਚੋਂ ਵੀ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ ਬਾਈ। ਹੋਰ ਦਿਖਾਓ ਬਾਈ।
ਇੱਕ ਆਹ ਆ ਗਿਆ।
ਇੱਕ ਆਹ ਬਾਈ ਸੇਰਾ ਬੱਕਰਾ ਦਿਖਾਉਣਾ ਤੁਹਾਨੂੰ। ਕੱਦ ਕਾਠ ਇਹਦਾ ਵੀ ਵਧੀਆ ਵੀ। ਕੱਦ ਇਹਦਾ ਕਿੰਨਾ ਹੋਊ ਬਾਈ?
ਇਹਦਾ ਤਕਰੀਬਨ ਤਕਰੀਬਨ ਹੈਗਾ ਤਰਤਾਲੀ ਚੁਤਾਲੀ ਇੰਚ।
ਠੀਕ ਆ ਬਾਈ, ਦੇਖ ਸਕਦੇ ਹੋ ਤੁਸੀਂ। ਦੋ ਦੰਦ ਆ ਬਾਈ ਇਹ?
ਇਹ ਦੋ ਦੰਦ ਹੈ।
ਦੋ ਦੰਦ ਬਾਈ, ਦੇਖ ਸਕਦੇ ਹੋ।
ਇਹ ਵੀ ਦੋ ਦੰਦ।
ਇਹਦੀ ਡਿਮਾਂਡ ਕੀ ਆ ਬਾਈ?
ਇਹਦੀ ਪਚਾਸੀ ਹਜ਼ਾਰ ਰੁਪਇਆ।
ਇਹਦੀ ਪਚਾਸੀ ਹਜ਼ਾਰ ਰੁਪਿਆ।
ਹਾਂ,
ਠੀਕ ਆ ਬਾਈ, ਦੇਖ ਸਕਦੇ ਹੋ ਬੱਕਰੇ ਤੁਸੀਂ, ਬੱਕਰੇ ਪੂਰੇ ਸਾਨਾਂ ਵਰਗੇ ਬੱਕਰੇ ਨੇ। ਇੱਕ ਵਾਰੀ ਆਪਾਂ ਤੁਹਾਨੂੰ ਸਾਰੇ ਦੁਬਾਰੇ ਬੱਕਰੇ ਦਿਖਾ ਦਈਏ। ਇੱਕ ਤਾਂ ਆਹ ਹੋ ਗਿਆ ਬਾਈ ਬੱਕਰਾ, ਇੱਕ ਆਹ ਹੋ ਗਿਆ ਬਾਈ, ਇੱਕ ਆਹ ਹੋ ਗਿਆ ਬਾਈ ਤੇ ਇੱਕ ਆਹ ਹੋ ਗਿਆ ਤੇ ਆਹ ਖੜਾ ਬਾਈ। ਦੋ ਬੱਕਰੇ ਦੇਖ ਸਕਦੇ ਹੋ ਤੁਸੀਂ ਸਾਨਾਂ ਵਰਗੇ। ਆਹ ਹੋ ਗਿਆ ਬਾਈ। ਬਾਈ ਜੀ, ਨੰਬਰ ਬੋਲ ਦਿਓ ਆਪਣਾ।
ਨੰਬਰ ਆਪਣਾ ਵੀਰੇ ਬਾਹਠ ਅੱਠ ਸੌ ਛੱਤੀ ਬਹੱਤਰ ਸੱਤ ਚੁਰਾਨਵੇਂ।
ਠੀਕ ਆ ਵੀਰੇ, ਠੀਕ ਆ, ਇੱਕ ਵਾਰੀ ਹੋਰ ਬੋਲ ਦਿਓ ਵੀਰੇ ਨੰਬਰ।
ਬਾਹਠ ਅੱਠ ਸੌ ਛੱਤੀ ਬਹੱਤਰ ਸੱਤ ਚੁਰਾਨਵੇਂ।
ਆਹ ਨੰਬਰ ਆ ਬਾਈ ਬਾਈ ਦਾ। ਜੇ ਕਿਸੇ ਵੀਰ ਨੇ ਖੱਸੀ ਬੱਕਰੇ ਲੈਣੇ ਨੇ ਜਾਂ ਆਂਡਰੂ ਬੱਕਰੇ ਲੈਣੇ ਨੇਗੇ, ਪੂਰੇ ਟੌਪ ਕੁਆਲਿਟੀ ਦੇ ਬਾਈ ਕੋਲੇ ਬੱਕਰੇ ਨੇ। ਬਾਈ ਨੂੰ ਕਾਲ ਕਰਕੇ ਬਾਈ ਬੱਕਰੇ ਲੈ ਸਕਦੇ ਹੋ। ਆਪਣੇ ਚੈਨਲ ਤੋਂ ਬਾਈ ਨੂੰ ਜੇ ਕੋਈ ਫੋਨ ਕਰਦਾ ਬਾਈ, ਦੇਖ ਕੇ ਬਾਈ ਕਹਿੰਦਾ ਡਿਸਕਾਊਂਟ ਕਰ ਦਾਂਗੇ। ਓਕੇ ਵੀਰ ਜੀ, ਧੰਨਵਾਦ ਜੀ।
ਓਕੇ ਵੀਰੇ, ਧੰਨਵਾਦ।